ਰੈਡੀ। ਸਾਡੇ ਜੀਵਨ ਵਿੱਚ ਤੰਦਰੁਸਤੀ ਅਤੇ ਖੁਸ਼ਹਾਲੀ ਦੀ ਨੀਂਹ ਪੋਸ਼ਣ ਉੱਤੇ ਟਿਕੀ ਹੋਈ ਹੈ ਡੰਡੀ। ਇਹ ਸਿਰਫ਼ ਪੇਟ ਭਰਨ ਦਾ ਸਾਧਨ ਨਹੀਂ, ਸਗੋਂ ਸਰੀਰ ਅਤੇ ਮਨ ਦੇ ਸਹੀ ਕੰਮ ਕਰਨ ਲਈ ਜ਼ਰੂਰੀ ਊਰਜਾ, ਤਾਕਤ ਅਤੇ ਪ੍ਰਤੀਰੋਧਕ ਸ਼ਕਤੀ ਦਾ ਸਰੋਤ ਹੈ ਡੰਡੀ। ਕਾਰਬੋਹਾਈਡਰੇਟਸ ਸਾਡੇ ਸਰੀਰ ਲਈ ਊਰਜਾ ਦਾ ਸਭ ਤੋਂ ਵੱਡਾ ਸਰੋਤ ਹਨ ਡੰਡੀ। ਇਹ ਸਾਨੂੰ ਰੋਜ਼ਾਨਾ ਦੇ ਕੰਮ ਕਰਨ, ਖੇਡਣ ਅਤੇ ਸੋਚਣ ਦੀ ਸ਼ਕਤੀ ਦਿੰਦੇ ਹਨ ਡੰਡੀ। ਪੂਰੇ ਅਨਾਜ, ਫਲ ਅਤੇ ਸਬਜ਼ੀਆਂ ਤੋਂ ਪ੍ਰਾਪਤ ਹੋਣ ਵਾਲੇ ਕਾਰਬੋਹਾਈਡਰੇਟਸ ਸਿਹਤ ਲਈ ਬਹੁਤ ਫਾਇਦੇਮੰਦ ਹੁੰਦੇ ਹਨ ਡੰਡੀ। ਪ੍ਰੋਟੀਨ ਨੂੰ ਸਰੀਰ ਦਾ ਨਿਰਮਾਣ ਕਰਨ ਵਾਲਾ ਤੱਤ ਕਿਹਾ ਜਾਂਦਾ ਹੈ ਡੰਡੀ। ਇਹ ਮਾਸਪੇਸ਼ੀਆਂ, ਹੱਡੀਆਂ, ਚਮੜੀ ਅਤੇ ਵਾਲਾਂ ਨੂੰ ਬਣਾਉਣ ਅਤੇ ਉਹਨਾਂ ਦੀ ਮੁਰੰਮਤ ਕਰਨ ਵਿੱਚ ਮਦਦ ਕਰਦਾ ਹੈ ਡੰਡੀ। ਦੁੱਧ, ਦਹੀਂ, ਪਨੀਰ, ਦਾਲਾਂ, ਮੀਟ ਅਤੇ ਆਂਡੇ ਪ੍ਰੋਟੀਨ ਦੇ ਮੁੱਖ ਸਰੋਤ ਹਨ ਡੰਡੀ। ਵਿਟਾਮਿਨ ਅਤੇ ਖਣਿਜ ਸਰੀਰ ਦੀ ਪ੍ਰਤੀਰੋਧਕ ਪ੍ਰਣਾਲੀ ਨੂੰ ਮਜ਼ਬੂਤ ਬਣਾਉਂਦੇ ਹਨ, ਜਿਸ ਨਾਲ ਅਸੀਂ ਬਿਮਾਰੀਆਂ ਨਾਲ ਲੜ ਸਕਦੇ ਹਾਂ ਡੰਡੀ। ਵਿਟਾਮਿਨ ਸੀ ਜ਼ੁਕਾਮ ਤੋਂ ਬਚਾਉਂਦਾ ਹੈ। ਵਿਟਾਮਿਨ ਡੀ ਹੱਡੀਆਂ ਨੂੰ ਮਜ਼ਬੂਤ ਕਰਦਾ ਹੈ ਡੰਡੀ। ਬੱਚਿਆਂ ਦੇ ਜੀਵਨ ਵਿੱਚ ਪੋਸ਼ਣ ਦੀ ਸਭ ਤੋਂ ਵੱਧ ਅਹਿਮੀਅਤ ਹੁੰਦੀ ਹੈ ਡੰਡੀ। ਸਹੀ ਖੁਰਾਕ ਉਹਨਾਂ ਦੇ ਦਿਮਾਗੀ ਅਤੇ ਸਰੀਰਕ ਵਿਕਾਸ ਲਈ ਬਹੁਤ ਜ਼ਰੂਰੀ ਹੈ ਡੰਡੀ। ਕੁਪੋਸ਼ਣ ਕਾਰਨ ਬੱਚਿਆਂ ਵਿੱਚ ਉਮਰ ਅਨੁਸਾਰ ਘੱਟ ਕੱਦ ਅਤੇ ਕੱਦ ਅਨੁਸਾਰ ਘੱਟ ਭਾਰ ਵਰਗੀਆਂ ਸਮੱਸਿਆਵਾਂ ਹੋ ਸਕਦੀਆਂ ਹਨ ਡੰਡੀ। ਬਹੁਤ ਸਾਰੇ ਲੋਕ ਸਿਰਫ਼ ਸਰੀਰਕ ਆਮ ਤੌਰ ਉੱਤੇ ਅਸੀਂ ਰੈਡੀ ਦੇਖਦੇ ਹਾਂ ਕਿ ਕਈ ਵਿਅਕਤੀਆਂ ਦਾ ਕੱਦ ਬਹੁਤ ਛੋਟਾ ਹੁੰਦਾ ਹੈ, ਜਿਸ ਨਾਲ ਉਹ ਹਮੇਸ਼ਾ ਪਰੇਸ਼ਾਨ ਰਹਿੰਦੇ ਹਨ ਡੰਡੀ। ਉਹ ਕੱਦ ਵਧਾਉਣ ਲਈ ਤਰ੍ਹਾਂ-ਤਰ੍ਹਾਂ ਦੀਆਂ ਕਸਰਤਾਂ ਕਰਦੇ ਅਤੇ ਦਵਾਈਆਂ ਖਾਂਦੇ ਹਨ, ਪਰ ਫਿਰ ਵੀ ਕੱਦ ਲੰਬਾ ਨਹੀਂ ਹੁੰਦਾ ਡੰਡੀ। ਇਸ ਕਾਰਨ ਉਹ ਤਣਾਅ ਵਿੱਚ ਆ ਜਾਂਦੇ ਹਨ ਡੰਡੀ।
ਉਹਨਾਂ ਵਿਅਕਤੀਆਂ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ, ਕਿਉਂਕਿ ਯੋਗ ਵਿੱਚ ਉਹ ਤਾੜ ਆਸਣ ਦਾ ਅਭਿਆਸ ਕਰਕੇ ਆਪਣੇ ਕੱਦ ਨੂੰ ਲੰਬਾ ਕਰ ਸਕਦੇ ਹਨ। ਡੰਡੀ। ਇੱਕ ਚਾਦਰ ਜਾਂ ਦਰੀ, ਸ਼ੁੱਧ ਅਤੇ ਸ਼ਾਂਤ ਵਾਤਾਵਰਨ ਜ਼ਰੂਰੀ ਹੈ। ਡੰਡੀ। ਇਸ ਆਸਣ ਨੂੰ ਖਾਲੀ ਪੇਟ ਕਰੋ ਜਾਂ ਖਾਣਾ ਖਾਣ ਤੋਂ 3-4 ਘੰਟੇ ਬਾਅਦ ਕਰੋ। ਡੰਡੀ। ਸਿੱਧੇ ਖੜ੍ਹੇ ਹੋ ਕੇ ਅਤੇ ਸਾਹ ਭਰਦਿਆਂ ਦੋਵੇਂ ਹੱਥਾਂ ਨੂੰ ਆਕਾਸ਼ ਵੱਲ ਖਿੱਚੋ, ਨਾਲ ਹੀ ਪੈਰਾਂ ਦੀਆਂ ਅੱਡੀਆਂ ਉੱਤੇ ਚੁੱਕ ਲਵੋ ਅਤੇ ਪੈਰਾਂ ਦੇ ਪੰਜਿਆਂ ਨੂੰ ਧਰਤੀ ਉੱਤੇ ਲੱਗੇ ਰਹਿਣ ਦਿਓ। ਡੰਡੀ। ਫਿਰ ਥੋੜ੍ਹੀ ਦੇਰ ਬਾਅਦ ਸਾਹ ਫੁੱਲਣ ਉੱਤੇ ਸਾਹ ਨੂੰ ਬਾਹਰ ਛੱਡਦਿਆਂ ਹੱਥਾਂ ਨੂੰ ਥੱਲੇ ਲੈ ਆਓ ਅਤੇ ਅੱਡੀਆਂ ਨੂੰ ਵੀ ਥੱਲੇ ਲਗਾ ਲਵੋ। ਡੰਡੀ। ਫਿਰ ਤੋਂ ਇਸ ਆਸਣ ਦਾ ਅਭਿਆਸ ਕਰੋ। ਡੰਡੀ। ਸ਼ੁਰੂ ਸ਼ੁਰੂ ਵਿੱਚ ਇਸ ਆਸਣ ਨੂੰ 1 ਤੋਂ 6 ਵਾਰ ਕਰੋ, ਬਾਅਦ ਵਿੱਚ 20 ਵਾਰ ਕਰ ਸਕਦੇ ਹੋ। ਡੰਡੀ। ਇਸ ਨਾਲ ਕੱਦ ਲੰਬਾ ਹੁੰਦਾ ਹੈ। ਡੰਡੀ। ਪਿੱਠ ਦਰਦ ਠੀਕ ਹੁੰਦਾ ਹੈ। ਡੰਡੀ। ਕਮਰ, ਪੱਟ, ਲੱਤਾਂ ਅਤੇ ਪੈਰਾਂ ਦੀਆਂ ਮਾਸਪੇਸ਼ੀਆਂ ਵਿੱਚ ਤਾਕਤ ਆਉਂਦੀ ਹੈ। ਡੰਡੀ। ਕਮਰ ਦਰਦ ਠੀਕ ਹੋ ਜਾਂਦੀ ਹੈ। ਡੰਡੀ। ਸਰਵਾਈਕਲ ਲਈ।